ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਿੱਖ ਕੌਂਸਲ ਪੰਜਾਬ ਦੇ ਵੱਲੋਂ ਗੁਰਦੁਆਰਾ ਸਾਹਿਬ ਪਿੰਡ ਬਲਵੇੜਾ ਵਿਖੇ ਚੌਵੀ ਮਈ ਸਵੇਰ ਦੇ ਸਮੇਂ ਗੁਰਮਤਿ ਸਮਾਗਮ ਤੇ ਅੰਮ੍ਰਿਤ ਸੰਚਾਰ ਹੋਵੇਗਾ। ਅਭਿਲਾਸ਼ੀ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗ ਸਕਦੇ ਨੇ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਪੰਜਾਬ ਸਿੱਖ ਕੌਂਸਲ ਦੇ ਪ੍ਰਧਾਨ ਜਥੇਦਾਰ ਮੋਹਨ ਸਿੰਘ ਨੇ ਦੱਸਿਆ ਕਿ ਚੌਵੀ ਮਈ ਨੂੰ ਸੰਗਤਾਂ ਪੂਰੇ ਦਸ ਵਜੇ ਕੇਸੀ ਇਸ਼ਨਾਨ ਕਰਕੇ ਗੁਰੂ ਘਰ ਵਿਖੇ ਪਹੁੰਚ ਸਕਦੇ ਨੇ। ਫ੍ਰੀ ਕਕਾਰਾਂ ਦੀ ਸੇਵਾ ਸੰਸਥਾ ਦੇ ਵੱਲੋਂ ਕੀਤੀ ਜਾਵੇਗੀ। ਇਸ ਸਮਾਗਮ ਦੇ ਵਿੱਚ ਦੂਰ ਦਰਾਡੇ ਤੋਂ ਪ੍ਰਚਾਰਕ ਪਹੁੰਚ ਕੇ ਗੁਰਬਾਣੀ ਜਸ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਵੀ ਕਰਨਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਬਲਬੀਰ ਸਿੰਘ, ਆਲ ਇੰਡੀਆ ਪਿੰਗਲਾ ਆਸ਼ਰਮ ਤੋਂ ਸੰਗਤਾਂ ਨੂੰ ਅਪੀਲ ਹੈ ਕਿ ਜਥੇਦਾਰ ਮੋਹਨ ਸਿੰਘ ਕਰਤਾਰਪੁਰ ਜੀ, ਜੋ ਇਹ ਪੰਜਾਬ ਸਿੱਖ ਕੌਂਸਲ ਦੇ ਪ੍ਰਧਾਨ ਹਨ, ਇਹਨਾਂ ਨੇ ਬੜੇ ਲਗਾਤਾਰ ਬੜੇ ਸਮੇਂ ਤੋਂ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਚੱਲ ਰਿਹਾ ਹੈ ਇਹਨਾਂ ਵੱਲੋਂ ਅਤੇ ਕਕਾਰ ਵੀ ਇਹਨਾਂ ਵੱਲੋਂ ਫ੍ਰੀ ਦਿੱਤੇ ਜਾ ਰਹੇ ਹਨ ਅਤੇ ਹੋਰ ਵੀ ਜਿਹੜੀ ਸੇਵਾ ਲੰਗਰ ਦੀ, ਹੋਰ ਵੀ ਜਿਹੜੀ ਸੇਵਾ ਹੈ, ਸਾਰੀ ਇਹਨਾਂ ਵੱਲੋਂ ਫ੍ਰੀ ਕੀਤੀ ਜਾਂਦੀ ਹੈ ਪੰਜਾਬ ਸਿੱਖ ਕੌਂਸਲ ਵੱਲੋਂ। ਅਤੇ ਇਹ ਹੁਣ ਇੱਥੇ ਇਹ ਪ੍ਰੋਗਰਾਮ ਬਲਵੇੜੇ ਗੁਰਦੁਆਰਾ, ਵੱਡਾ ਜਿਹੜਾ ਗੁਰਦੁਆਰਾ ਬਲਵੇੜਾ ਸਾਹਿਬ, ਅਤੇ ਉੱਥੇ ਇਹ ਪ੍ਰੋਗਰਾਮ ਹੋਣਾ ਚੌਵੀ ਤਰੀਕ ਨੂੰ, ਯਾਨੀ ਸ਼ਨੀਵਾਰ ਨੂੰ ਇਹ ਪ੍ਰੋਗਰਾਮ ਹੋਣਾ ਉੱਥੇ।
ਕਿਹੜੀ ਜਗ੍ਹਾ ਕਿਹੜੀ ਜਗ੍ਹਾ ਤੇ ਪ੍ਰੋਗਰਾਮ ਕਰਨ ਜਾ ਰਹੇ?
ਅਤੇ ਸਮੂਹ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਇੱਥੇ ਵੱਧ ਚੜ੍ਹ ਕੇ ਉੱਥੇ ਹਿੱਸਾ ਲੈਣ ਅਤੇ ਆਪਣੇ ਗੁਰੂ ਦੇ ਲੜ ਲੱਗਣ ਅਤੇ ਗੁਰੂ ਵਾਲੇ ਬਣਨ। ਅਤੇ ਗੁਰੂ ਦੇ ਜਿਵੇਂ ਪਹਿਲਾਂ ਜਥੇਦਾਰ ਜੀ ਨੇ ਆਖਿਆ ਕਿ ਜਿਹੜਾ ਸਾਡਾ ਜਦੋਂ ਅਸੀਂ ਗੁਰੂ ਵਾਲੇ ਬਣ ਜਾਵਾਂਗੇ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਹੋਣਗੇ, ਮਾਤਾ ਸਾਹਿਬ ਕੌਰ ਹੋਣਗੇ।
ਠੀਕ ਹੈ। ਕੀ ਆ ਜਿਹੜਾ ਪੋਸਟਰ ਰਿਲੀਜ਼ ਕੀਤਾ, ਕਦੋਂ ਦਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ?
ਇਹ ਪ੍ਰੋਗਰਾਮ ਜੀ ਹੈ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਸਾਢੇ ਤਿੰਨ ਸੌ ਸ਼ਹੀਦੀ ਨੂੰ ਸਮਰਪਿਤ ਇਹ ਅੰਮ੍ਰਿਤ ਸੰਚਾਰ ਹੋ ਰਿਹਾ। ਹਾਂਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਅੰਮ੍ਰਿਤ ਸੰਚਾਰ ਜਿਹੜਾ ਹੋ ਰਿਹਾ ਹੈ। ਇਹ ਪਟਿਆਲਾ ਜ਼ਿਲ੍ਹਾ ਅਸੀਂ ਸਾਰਾ ਪੂਰਾ ਇਹ ਲਿਆ, ਕੋਈ ਪਿੰਡ ਨਹੀਂ ਛੱਡਿਆ ਜਿੱਥੇ ਪੋਸਟਰ ਲਾਏ ਨੇ। ਅਸੀਂ ਉਹਨਾਂ ਦੇ ਗ੍ਰੰਥੀਆਂ ਨੂੰ ਮਿਲ ਕੇ ਸਾਰਾ ਸੰਪਰਕ ਕਰਿਆ। ਇਹ ਵੱਡੇ ਪੱਧਰ 'ਤੇ ਦੋ ਗੱਲਾਂ ਹੋ ਰਹੀਆਂ, ਇੱਕ ਅੰਮ੍ਰਿਤ ਸੰਚਾਰ ਹੋ ਰਿਹਾ ਹੈ ਬਲਵੇੜੇ ਵਿੱਚ, ਇਹ ਇੱਕ ਗੁਰ ਗੁਰਮਤਿ ਪ੍ਰਚਾਰ ਹੋ ਰਿਹਾ ਉੱਥੇ, ਗੁਰਮਤਿ ਸਮਾਗਮ ਹੋਏਗਾ ਬਹੁਤ ਵੱਡੇ ਪੱਧਰ 'ਤੇ। ਅਤੇ ਅਸੀਂ ਇਹਨੂੰ ਪੂਰੇ ਤਨ ਮਨ ਨਾਲ, ਜ਼ੋਰ ਨਾਲ ਅਸੀਂ ਸਾਰੇ ਸੰਸਾਰ ਦੇ ਲੋਕਾਂ ਨੂੰ, ਸ੍ਰਿਸ਼ਟੀ ਦੇ ਲੋਕਾਂ ਨੂੰ, ਅਸੀਂ ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਸ਼ਾਮਲ ਹੋਣ, ਉੱਥੇ ਆਣ ਕੇ ਅੰਮ੍ਰਿਤ ਛਕਣ। ਸਾਡੀ ਜਥੇਬੰਦੀ ਵੱਲੋਂ, ਪੂਰੀ ਜਥੇਬੰਦੀ ਵੱਲੋਂ ਜਿਹੜੇ ਕਕਾਰ ਆ ਉਹ ਸਾਰੇ ਅਸੀਂ ਆਪਣੇ ਵੱਲੋਂ ਦਿੱਤੇ ਜਾ ਰਹੇ ਨੇ। ਲੰਗਰ ਦਾ ਪ੍ਰਬੰਧ ਵੀ ਉੱਥੇ ਆਪਣੇ ਵੱਲੋਂ ਕੀਤਾ ਗਿਆ, ਜਥਾ ਵੀ ਸਾਡੇ ਵੱਲੋਂ ਹੋਊਗਾ। ਸਵੇਰੇ ਇਸ਼ਨਾਨ ਕਰਕੇ ਦਸ ਵਜੇ ਉੱਥੇ ਪਹੁੰਚਣ ਅਤੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣ।
ਜਿਨ੍ਹਾਂ ਦਾ ਅੰਮ੍ਰਿਤ ਛਕ ਲਿਆ, ਉਹ ਗੁਰੂ ਗੋਬਿੰਦ ਸਿੰਘ ਉਹਨਾਂ ਦਾ ਪਿਤਾ ਹੋ ਗਿਆ ਅਤੇ ਮਾਤਾ ਸਾਹਿਬ ਕੌਰ ਹੋ ਗਈ। ਬਾਕੀ ਸਾਰਾ ਜਿੰਨਾ ਵੀ ਅਸੀਂ ਪਟਿਆਲੇ ਜ਼ਿਲ੍ਹਾ ਦਾ ਪੂਰੇ ਪੂਰਾ ਜ਼ਿਲ੍ਹਾ ਅਸੀਂ ਲਿਆ ਹੋਇਆ ਹੈ, ਸਾਰੇ ਪੂਰੇ ਪਿੰਡ ਪਿੰਡ 'ਚ ਅਸੀਂ ਪੋਸਟਰ ਲਾ ਰਹੇ, ਪਿੰਡ ਪਿੰਡ 'ਚ ਸੰਪਰਕ ਕਰ ਰਹੇ ਹਾਂ, ਵੱਡੇ ਪੱਧਰ 'ਤੇ ਸੰਪਰਕ ਹੋ ਰਿਹਾ। ਅਸੀਂ ਪ੍ਰੈਸ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੇ ਇਹ ਆਪਣੇ ਮਤਲਬ ਸਾਰੇ ਮੀਡੀਆ ਰਾਹੀਂ ਲੋਕਾਂ ਨੂੰ ਦਿਖਾਉਣ, ਕੋਈ ਵੱਧ ਤੋਂ ਵੱਧ ਲੋਕ ਲਾਭ ਲੈਣ ਅਤੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਬੱਧਣ ਲੱਗਣ। ਸਾਰਾ ਪ੍ਰੈਸ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ।
ਕਿੰਨਾ ਕਿਹੜੀ ਜਗ੍ਹਾ ਤੇ ਹੈ? ਸਮਾਂ ਦੱਸੋ ਕੀ ਹੈ, ਕਿੰਨੇ ਵਜੇ?
ਇਹ ਚੌਵੀ ਤਰੀਕ ਨੂੰ ਬਲਵੇੜਾ ਵਿੱਚ ਹੋ ਰਿਹਾ ਸਾਰਾ ਸਮਾਗਮ, ਸਾਰਾ ਹੋ ਰਿਹਾ, ਸਾਰੇ ਪੋਸਟਰ ਸਾਰੇ ਲਿਖਿਆ ਹੋਇਆ, ਚੌਵੀ ਤਰੀਕ ਨੂੰ ਬਲਵੇੜਾ ਵਿੱਚ ਹੋ ਰਿਹਾ ਹੈ। ਬਲਵੇੜਾ ਇੱਕ ਕਸਬਾ ਆ, ਜਦੋਂ ਪਟਿਆਲੇ ਤੋਂ ਚੀਕਾ ਰੋਡ ਨੂੰ ਜਾਂਦੇ ਤਾਂ ਬਹੁਤ ਵੱਡਾ ਸਾਰਾ ਕਸਬਾ, ਕਸਬੇ ਵਿੱਚ ਹੋ ਰਿਹਾ ਹੈ। ਪਟਿਆਲੇ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ 'ਤੇ ਪੈਂਦਾ ਬਲਵੇੜਾ।
ਸਵਾ ਗਿਆਰਾਂ ਵਜੇ। ਗੁਰੂ ਘਰ ਦਾ ਨਾਮ ਦੱਸੋ ਨਾ, ਗੁਰੂ ਘਰ ਕਿਹੜਾ ਵੱਜਦਾ?
ਹਾਂ ਹਾਂ, ਉਹਦੇ
ਕਿਹੜਾ ਗੁਰੂ ਘਰ?
ਗੁਰਦੁਆਰਾ ਬਲਵੇੜਾ ਸਾਹਿਬ, ਗੁਰਦੁਆਰਾ ਬਲਵੇੜਾ ਸਾਹਿਬ।
ਅੱਛਾ, ਤੇ ਕਕਾਰ ਦੀ ਗੱਲ ਕਰੀਏ, ਕਕਾਰ ਬਿਲਕੁਲ ਤੁਹਾਡੇ ਵੱਲੋਂ ਦਿੱਤੇ ਜਾਣਗੇ ਜਾਂ ਪੁਰਾਣੀ ਆਪ ਲੈ ਕੇ ਆਣਗੇ?
ਹਾਂਜੀ,
ਕਕਾਰ ਜਿਹੜੇ ਤੁਹਾਡੇ ਵੱਲੋਂ ਦਿੱਤੇ ਜਾਣਗੇ ਜਾਂ ਉਹ ਆਪ ਲੈ ਕੇ ਆਣਗੇ?
ਕਕਾਰ ਅਸੀਂ ਆਪ ਦੇਵਾਂਗੇ, ਸਾਰਾ ਲਿਖਿਆ, ਕਕਾਰ ਵੀ ਸਾਰੇ ਦਿੱਤੇ ਜਾਣਗੇ, ਲੰਗਰ ਦਾ ਪ੍ਰਬੰਧ ਵੀ ਸਾਡੇ ਵੱਲੋਂ ਹੋਊਗਾ ਅਤੇ ਪੰਜ ਪਿਆਰੇ ਜਥਾ ਵੀ ਸਾਡੇ ਵੱਲੋਂ ਆਊਗਾ, ਸਾਰਾ ਪ੍ਰਬੰਧ ਸਾਡੇ ਵੱਲੋਂ, ਸਿਰਫ ਇਸ਼ਨਾਨ ਕਰਕੇ ਆਣ ਕੇ ਅੰਮ੍ਰਿਤ ਛਕਣਗੇ ਜਿਹੜੇ।
ਕਿੱਥੋਂ ਕਿੱਥੋਂ ਮਹਿਮਾਨ ਜਿਹੜੇ ਆ ਰਹੇ ਨੇ, ਗੁਰੂ ਸਾਹਿਬ ਕਿਹੜੇ ਹੈਗੇ ਨੇ?
ਕਿ ਸਹਿਯੋਗ ਕਿੰਨਾ ਵੱਲੋਂ ਦਿੱਤਾ ਜਾ ਰਿਹਾ, ਕਿਹੜੇ ਕਿਹੜੇ ਜਿਹੜੇ ਨੇ ਸਹਿਯੋਗੀ ਆਣਗੇ ਇਹਦੇ ਵਿੱਚ?
ਸਹਿਯੋਗੀ ਸਾਡੇ ਸਾਰੇ 'ਚ ਲਿਖੇ ਹੋਏ ਵੀ ਹੈ, ਬਾਕੀ ਹੋਰ ਜ਼ਬਾਨੀ ਕਲਾਮੀ ਵੀ ਸਾਡੇ ਜਿੰਨੇ ਜਿੰਨੇ ਪੈਰੋਕਾਰ ਹੈ ਸਾਰੇ ਪੋਸਟਰ 'ਚ ਲਿਖੇ ਉਹਨਾਂ ਨੇ ਨਾਂ ਲਿਖੇ ਨੇ, ਉਹ ਸਾਰੇ ਟੀਮਾਂ ਲੈ ਕੇ ਫਿਰ ਰਹੇ ਨੇ। ਜਿੰਨਾ ਵੇਖੋ ਲੈ ਕੇ ਪਾਤੜਾਂ, ਘਨੌਰ, ਸਨੌਰ, ਇੱਧਰ ਸਿਰਾ ਬਹਿਰ ਸਾਹਿਬ ਤੱਕ ਸਾਰਾ ਸਮਾਣਾ ਸਾਰਾ ਇਹ ਅਸੀਂ ਪਟਿਆਲਾ ਜ਼ਿਲ੍ਹਾ ਹੀ ਪੂਰਾ ਲਿਆ ਹੋਇਆ ਸੀ। ਸਾਰੇ ਪੂਰੇ ਜ਼ਿਲ੍ਹੇ ਟੀਮਾਂ ਸਾਡੀਆਂ ਫੇਰੀਆਂ, ਪੰਜਾਬ ਸਿੱਖ ਕੌਂਸਲ ਦੀਆਂ ਪੋਸਟਰ ਲੈ ਕੇ ਫੇਰੀਆਂ, ਗ੍ਰੰਥੀਆਂ ਨੂੰ ਮਿਲ ਰਹੀਆਂ, ਸਾਰਿਆਂ ਨੂੰ ਦੱਸਿਆ ਜਾ ਰਿਹਾ ਵੀ ਅੰਮ੍ਰਿਤ ਛਕ ਕੇ ਬਾਹਰ ਗੁਰੂ ਦੇ ਲੜ ਲੱਗੋ। ਬਲਵੇੜਾ ਇੱਕ ਵੱਡਾ ਸਾਰਾ ਕਸਬਾ ਹੈ, ਉੱਥੇ ਵੱਡਾ ਗੁਰਦੁਆਰਾ, ਗੁਰੂ ਹਾਲ ਆ, ਦਰਬਾਰ ਹੈ, ਉਹਦੇ ਵਿੱਚ ਤਾਂ ਇਹ ਸਮਾਗਮ ਸਾਰਾ ਕੀਤਾ ਜਾ ਰਿਹਾ।
ਠੀਕ।